ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਜਨਮ ਦਿਹਾੜੇ ਨੂੰ ਮੌਕੇ ਨੂੰ Sirhind ਦੇ ਵਿੱਚ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। Sirhind ਦੇ ਲੋਕਾਂ ਨੂੰ ਇੱਕ ਵੱਡਾ ਤੋਹਫਾ Sirhind ਦੇ MLA Lakhbir Rai ਵੱਲੋਂ ਦਿੱਤਾ ਗਿਆ। ਉਹਨਾਂ ਵੱਲੋਂ, ਲਖਬੀਰ ਰਾਏ ਜੀ ਵੱਲੋਂ Sirhind ਵਿੱਚ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੇ ਉਤਸਵ ਨੂੰ ਲੈ ਕੇ Sirhind ਦੇ ਵਾਰਡ ਨੰਬਰ ਤੇਰਾਂ ਦੇ ਵਿੱਚ ਅੱਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਿਆ ਹੋਇਆ ਕਮਿਊਨਿਟੀ ਸੈਂਟਰ ਦਾ ਉਦਘਾਟਨ ਹੈ ਜਿਹੜਾ ਕੀਤਾ ਗਿਆ। ਇਹ ਵੱਡੀ ਖੁਸ਼ਖਬਰੀ ਆ Sirhind ਦੇ ਲੋਕਾਂ ਦੇ ਲਈ, ਖਾਸ ਕਰਕੇ ਵਾਰਡ ਨੰਬਰ ਤੇਰਾਂ ਦੇ ਲੋਕਾਂ ਦੇ ਲਈ, ਜਿੱਥੇ ਅੱਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਿਆ ਕਮਿਊਨਿਟੀ ਸੈਂਟਰ ਹੁਣ ਲੋਕਾਂ ਦੇ ਹਿੱਸੇ ਆਇਆ। ਲਖਬੀਰ ਰਾਏ ਉਹਨਾਂ ਨੇ ਦੱਸਿਆ ਕਿ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀਆਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਤੇ Sirhind ਦੇ ਲੋਕਾਂ ਨੂੰ ਅੱਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਿਆ ਹੋਇਆ ਕਮਿਊਨਿਟੀ ਸੈਂਟਰ ਹੈ ਜਿਹੜਾ ਭੇਟ ਕੀਤਾ ਜਾਂਦਾ ਹੈ। Sirhind ਦੇ ਲੋਕਾਂ ਦਾ ਹੱਕ ਸੀ, ਜਿਨ੍ਹਾਂ ਨੇ ਸਾਨੂੰ ਆਮ ਆਦਮੀ ਪਾਰਟੀ ਨੂੰ ਤੇ ਮੈਨੂੰ ਆਪ ਨੂੰ ਵਿਧਾਇਕ ਲਖਬੀਰ ਰਾਏ ਨੂੰ ਇੰਨੀ ਮਾਰਜਨ ਦੇ ਨਾਲ, ਇੰਨੀਆਂ ਵੋਟਾਂ ਦੇ ਨਾਲ ਇੱਕ ਮੌਕਾ ਦਿੱਤਾ ਸੀ ਤੇ ਜਿਸ ਤੇ ਸਾਡਾ ਖਰਾ ਉਤਰਨਾ ਬਣਦਾ ਸੀ। ਜਿਸ ਤੋਂ ਬਾਅਦ ਅੱਜ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਪਾਵਨ ਮੌਕੇ ਤੇ ਇਸ ਦਾ ਉਦਘਾਟਨ ਹੋਇਆ, ਇਹ ਵੀ ਬਹੁਤ ਚੰਗੀ ਗੱਲ ਹੈ ਤੇ ਅੱਜ Sirhind ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ, ਜਿਨ੍ਹਾਂ ਨੂੰ ਅੱਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਿਆ ਹੋਇਆ ਕਮਿਊਨਿਟੀ ਸੈਂਟਰ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਭੇਟ ਕੀਤਾ ਗਿਆ।
ਪਹਿਲਾਂ ਤਾਂ ਧੰਨ ਧੰਨ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਸਮੁੱਚੀ ਸੰਗਤ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਬੜਾ ਸਾਡੇ ਲਈ ਅੱਜ ਦਿਨ ਹੈ ਔਰ ਸਾਡਾ ਜੇ ਜਿਹੜਾ ਗੁਰਪੁਰਬ ਦਾ ਦਿਨ ਹੈ, ਅੱਜ ਹੋਰ ਵੀ ਸਾਨੂੰ ਵਧੀਆ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਸਾਡੇ ਤੇ ਕਿ ਅਸੀਂ ਵਾਰਡ ਨੰਬਰ ਤੇਰਾਂ ਵਿੱਚ ਸਾਡੀ ਭੈਣ ਐਮਸੀ ਆਸ਼ਾ ਰਾਣੀ ਜੀ ਖੜੇ ਆ, ਬਲਵੀਰ ਸਿੰਘ ਸੋਢੀ ਹੋਣੀ, ਅੰਡਾ ਸਾਹਿਬ, ਜਲਾਲ ਸਾਹਿਬ, ਹੋਰ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਔਰ ਸਾਰੇ ਇਸ ਵਾਰਡ ਨੰਬਰ ਤੇਰਾਂ ਦੇ ਜਿੰਨੇ ਸਤਿਕਾਰਯੋਗ ਸਾਡੇ ਵਸਿੰਦੇ ਖੜੇ ਆ, ਮੈਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਸਾਡੀ ਬਹੁਤ ਚਿਰ ਤੋਂ ਇਹ ਮੰਗ ਸੀ ਕਿ ਵਾਰਡ ਨੰਬਰ ਤੇਰਾਂ 'ਚ ਕਮਿਊਨਿਟੀ ਸੈਂਟਰ ਹੋਣਾ ਚਾਹੀਦਾ ਔਰ ਜਿਹੜਾ ਜੇ ਅਸੀਂ ਕਮਿਊਨਿਟੀ ਸੈਂਟਰ ਦਾ ਉਦਘਾਟਨ ਕੀਤਾ, ਉਹ ਵੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਕੀਤਾ। ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਸਿੱਖਾਂ ਦੇ ਕਿਰਪਾ ਨਾਲ ਜਿਹੜਾ ਕਮਿਊਨਿਟੀ ਸੈਂਟਰ ਅੱਜ ਸ਼ੁਰੂਆਤ ਕੀਤੀ ਹੈ। ਮੈਂ ਸਮੁੱਚੇ ਸਾਰੀ ਵਾਰਡ ਨੰਬਰ ਤੇਰਾਂ ਦੇ ਜਿੰਨੇ ਵੀ ਸੰਗਤ ਖੜੀ ਉਹਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜਿੱਥੇ ਗੁਰਪੁਰਬ ਦੀ ਮੁਬਾਰਕ ਹੈ, ਉੱਥੇ ਕਮਿਊਨਿਟੀ ਸੈਂਟਰ ਦੀ ਵੀ ਮੁਬਾਰਕਬਾਦ ਹੈ। ਔਰ ਇਹ ਜਿਹੜਾ ਤਕਰੀਬਨ ਅੱਸੀ ਲੱਖ ਪੈਂਹਠ ਹਜ਼ਾਰ ਰੁਪਏ ਨਾਲ ਵਧੀਆ ਬਣ ਕੇ ਤਿਆਰ ਹੋਊਗਾ ਔਰ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਸਾਰੇ ਲੋਕਾਂ ਦੇ ਸਹਿਯੋਗ ਨਾਲ ਕਿ ਬਹੁਤ ਵਧੀਆ ਇੱਥੇ ਹਾਲ, ਜਿਹੜੀ ਮੰਗ ਸੀ ਸਾਡੀ ਸਾਰੇ ਇਸ ਹਲਕੇ ਦੀ, ਇਸ ਮੁਹੱਲੇ ਦੀ, ਉਹ ਪੂਰੀ ਹੋਈ ਹੈ। ਔਰ ਮੈਂ ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਤਿੰਨ ਕਰੋੜ ਰੁਪਈਆ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਲਈ ਦਿੱਤਾ ਸੀ, ਉਹਦੇ ਵਿੱਚੋਂ ਹੀ ਇਹ ਜਿਹੜਾ ਇਹ ਅਸੀਂ ਅੱਜ ਉਦਘਾਟਨ ਕੀਤਾ। ਸੋ ਬਹੁਤ ਸਾਰੇ ਕੰਮ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਰ ਰਹੇ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਮਾਨ ਸਾਹਿਬ ਨੇ ਇੱਕ ਮੁੱਖ ਮੰਤਰੀ ਯੋਜਨਾ ਜਿਹੜੀ ਬਣਾਈ ਹੈ, ਜਿਹਦੇ ਹੈਲਥ ਕਾਰਡ ਬਣਨਾ ਔਰ ਦਸ ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਉਹਦਾ ਫਾਇਦਾ ਮਿਲਣਾ। ਮੈਂ ਸਮਝਦਾ ਆਪਾਂ ਸਾਰੇ ਜਾਣਦੇ ਹਾਂ ਗੱਲ ਕਿ ਪੂਰੀ ਦੁਨੀਆ ਵਿੱਚ ਲਾ ਲਓ, ਕਮ ਸੇ ਕਮ ਭਾਰਤ ਵਿੱਚ ਤਾਂ ਪਹਿਲੀ ਵਾਰ ਹੈ ਪੰਜਾਬ ਜਿਹੜੀ ਐਡੀ ਵੱਡੀ ਸੁਵਿਧਾ ਆਪਣੇ ਲੋਕਾਂ ਨੂੰ ਦੇਣ ਜਾ ਰਹੀ ਹੈ। ਔਰ ਹੁਣ ਸਾਨੂੰ ਇਹ ਗੱਲ ਦੀ ਕੋਈ ਚਿੰਤਾ ਨਹੀਂ ਰਹੂਗੀ, ਵਾਹਿਗੁਰੂ ਨਾ ਕਰੇ, ਪ੍ਰਭੂ ਨਾ ਕਰੇ ਕਿ ਸਾਡੇ ਪਰਿਵਾਰ 'ਚ ਕੋਈ ਬਿਮਾਰੀ ਆਵੇ, ਜੇ ਆਊਗੀ ਕਿਉਂਕਿ ਇਹ ਕੁਦਰਤੀ ਹੈ, ਤਾਂ ਜਿਹੜਾ ਇਲਾਜ ਹੈ ਉਹ ਅਸੀਂ ਹੁਣ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਤੇ ਪਾਤਾ, ਸਰਕਾਰ ਸਾਡਾ ਇਲਾਜ ਕਰਾਊਗੀ। ਜਿਵੇਂ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ, ਹੁਣ ਸਾਡਾ ਤੰਦਰੁਸਤ ਪੰਜਾਬੀ ਬਣੂਗਾ। ਸੋ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮੁਬਾਰਕਬਾਦ ਇੱਕ ਵਾਰ ਫਿਰ ਗੁਰਪੁਰਬ ਦੀਆਂ।
ਕਿੰਨੇ ਬਾਈ ਕਿੰਨੇ ਦਾ ਤੇ ਕਿੰਨੇ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਏ ਸਾਹਿਬ, ਇਹ ਕਿੰਨੇ ਬਾਈ ਕਿੰਨੇ ਦਾ ਹਾਲ ਜਿਹੜਾ ਬਣ ਰਿਹਾ ਤੇ ਕੀ ਕੀ ਇਹਦੇ ਵਿੱਚ?
ਦੇਖੋ, ਨਕਸ਼ਾ ਪਿਆ, ਇੱਕ ਅੱਸੀ ਲੱਖ ਤਕਰੀਬਨ ਮੈਂ ਕਿਹਾ ਲੱਗੂਗਾ। ਇਹਦੇ ਸਾਰੀ ਮੈਜਰਮੈਂਟ ਸਾਡੇ ਐਮਸੀ ਸਾਹਿਬ ਸੋਨੂ ਜੀ ਤੁਹਾਨੂੰ ਦੱਸ ਸਕਦੇ, ਸਾਰੀ ਉਹਨਾਂ ਦੇ ਦੇਖ ਰੇਖ ਹੋ ਰਹੀ ਹੈ, ਉਹ ਤੁਹਾਨੂੰ ਦੱਸ ਦੇਣਗੇ ਕਿੰਨੀ ਮੈਜਰਮੈਂਟ ਕਿਵੇਂ ਹੈ।
ਠੀਕ ਹੈ।
ਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਹਲਕਾ ਵਿਧਾਇਕ ਸਰਦਾਰ Lakhbir Singh Rai ਜੀ ਦੀ ਰਹਿਨੁਮਾਈ ਹੇਠ ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਇੱਥੇ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਸਾਡੇ ਮੁਹੱਲਾ ਨਿਵਾਸੀਆਂ ਦੀ ਕਿ ਇੱਥੇ ਇੱਕ community hall ਬਣਾ ਕੇ ਦਿੱਤਾ ਜਾਵੇ। ਸੋ ਬੜਾ ਹੀ ਭਾਗਾਂ ਵਾਲਾ ਦਿਨ ਹੈ ਅੱਜ, ਜਿਹੜਾ ਇਹ ਅੱਸੀ ਲੱਖ ਚੌਂਤੀ ਹਜ਼ਾਰ ਦੀ ਲਾਗਤ ਨਾਲ community hall, ਅੱਸੀ ਲੱਖ ਚੌਂਤੀ ਹਜ਼ਾਰ ਦੀ ਲਾਗਤ ਨਾਲ ਇਹ community hall ਜਿਹੜਾ ਪਾਸ ਹੋਇਆ, ਤੇ community hall ਦਾ ਨਾਮ ਵੀ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ community hall ਸੈਂਟਰ ਰੱਖਿਆ ਗਿਆ ਤੇ ਇਹ ਸਾਰੇ ਮੁਹੱਲਾ ਨਿਵਾਸੀਆਂ ਨੂੰ ਇਹ community hall ਸਮਰਪਿਤ ਕੀਤਾ ਜਾਊਗਾ। ਕੋਈ ਦੁੱਖ ਸੁੱਖ ਦਾ ਫੰਕਸ਼ਨ, ਕੋਈ ਵੀ ਪ੍ਰੋਗਰਾਮ ਇੱਥੇ ਉਹ ਕਰ ਸਕਣਗੇ। ਕੋਈ ਵਿਆਹ ਸ਼ਾਦੀ ਕਰਨਾ ਹੈ, ਜਿਵੇਂ ਗਰੀਬ ਲੋਕ ਨੇ ਪੈਲਸਾਂ 'ਚ ਜਾਂਦੇ ਸੀਗੇ, ਪੰਜ ਪੰਜ ਛੇ ਛੇ ਲੱਖ ਲੱਗਦਾ ਸੀਗਾ, ਇੱਥੇ ਬਿਲਕੁਲ ਫ੍ਰੀ ਆਫ ਕੋਸਟ ਆਪਣਾ ਜੋ ਵੀ ਕੋਈ ਵੀ ਫੰਕਸ਼ਨ ਇੱਥੇ ਕਰ ਸਕਦੇ।
ਇਹ ਕਿੰਨੇ ਸਮੇਂ 'ਚ ਤਿਆਰ ਹੋ ਜਾਏਗਾ, ਪਤਾ ਲੱਗੇ?
ਇਹ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਇਹਨਾਂ ਨੂੰ ਤਿਆਰ ਮਿਲੂ।
ਕੀ ਕੀ ਇਹਦੇ ਵਿੱਚ ਸੁਵਿਧਾਵਾਂ ਹੋਣਗੀਆਂ?
ਸਾਰੀਆਂ ਸੁਵਿਧਾਵਾਂ ਹੋਣਗੀਆਂ ਇਹਦੇ ਵਿੱਚ, ਬਾਥਰੂਮ, ਹਾਲ, ਕਮਰੇ, ਛੱਤੀ ਬਾਈ ਸੱਠ ਦਾ ਇਹ ਹਾਲ ਹੋਊਗਾ, ਡਬਲ ਸਟੋਰੀ ਹੋਊਗਾ।